ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਗੰਨਾ ਮਿੱਲ ਵਿਖੇ ਮੌਜੂਦ ਹਾਂ। ਕਿਸਾਨਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ ਸਨ। ਪਰਸੋਂ ਡੀਸੀ ਸਾਹਿਬ ਇੱਥੇ ਮੌਕੇ ਤੇ ਪਹੁੰਚੇ ਸੀ, ਉਹਨਾਂ ਨੇ ਕਿਹਾ ਸੀਗਾ ਕਿ ਵੀਰਵਾਰ ਤੱਕ ਜਿਹੜੀ ਹੈ ਗੰਨਾ ਮਿੱਲ ਨੂੰ ਚਲਾਇਆ ਜਾਵੇਗਾ ਔਰ ਅੱਜ ਫਿਰ ਮੌਕੇ ਦਾ ਜਾਇਜ਼ਾ ਲੈਣ ਡੀਸੀ ਸਾਹਿਬ ਪਹੁੰਚੇ ਸੀ। ਹਾਲਾਂਕਿ ਡੀਸੀ ਸਾਹਿਬ ਤਾਂ ਇੱਥੋਂ ਚਲੇ ਗਏ ਜਾਇਜ਼ਾ ਲੈ ਕੇ, ਲੇਕਿਨ ਹਲਕਾ ਇੰਚਾਰਜ ਲਲਿਮੋਹਨ ਪਾਠਕ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕੀ ਕੱਲ ਸੱਚੀ ਗੰਨਾ ਮਿੱਲ ਚੱਲੇਗੀ ਕਿ ਨਹੀਂ। ਬਹੁਤ ਨਿੱਘਾ ਸਵਾਗਤ ਹੈ ਸਰ।
ਧੰਨਵਾਦ ਸੂਰੀ ਸਾਹਿਬ। ਸਭ ਤੋਂ ਪਹਿਲਾਂ ਤਾਂ ਮੈਂ nawanshahr suger mill 'ਚ ਜਿੰਨੇ ਵੀ ਕਿਸਾਨ ਆਉਂਦੇ ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਨੇ ਸਬਰ ਕੀਤਾ, ਕਹਿਣਾ ਮੰਨਿਆ ਸ਼ੂਗਰ ਮੈਨੇਜਮੈਂਟ ਦਾ, ਪ੍ਰਸ਼ਾਸਨ ਦਾ।
ਜੀ,
ਚਲੋ ਮਸ਼ੀਨਰੀ ਆ, ਮੁਸ਼ਕਲ ਆ ਜਾਂਦੀ ਆ। ਅੱਜ ਅਸੀਂ ਇੱਥੇ ਮਾਨਯੋਗ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ, suger mill ਦੇ ਚੇਅਰਮੈਨ ਸਾਹਿਬ, ਸਾਰੇ ਡਾਇਰੈਕਟਰ, ਸਾਡੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਸਾਰੇ ਅਸੀਂ ਇੱਥੇ ਆ ਕੇ ਵਿਜ਼ਿਟ ਕੀਤਾ ਔਰ GM ਸਾਹਿਬ ਨੂੰ ਪੁੱਛਿਆ ਔਰ ਜਿਹੜੀ ਪਲਾਂਟ ਦੀ ਮੈਨੇਜਮੈਂਟ ਆ, ਔਰ ਦੋਨਾਂ ਦੀ ਜੁਆਇੰਟਲੀ ਮੀਟਿੰਗ ਦੇ ਵਿੱਚ ਇਹ ਸਿੱਟਾ ਨਿਕਲਿਆ ਕਿ ਇਹ ਕੱਲ੍ਹ ਨੂੰ 1 ਵਜੇ ਤੱਕ suger mill ਬਾਬੇ ਦੀ ਕਿਰਪਾ ਦੇ ਨਾਲ ਚੱਲ ਪਊਗੀ।
ਠੀਕ ਹੈ ਜੀ,
ਇਹੀ ਵਿਜ਼ਿਟ ਕੀਤਾ ਸੀ ਔਰ ਦੇਖਿਆ ਜਿਹੜੀਆਂ ਕਮੀਆਂ ਪੇਸ਼ੀਆਂ ਸੀ, ਡੀਸੀ ਸਾਹਿਬ ਨੇ ਹਦਾਇਤ ਕੀਤੀ ਆ, ਸ਼ੂਗਰ ਫੈਡ ਦੇ MD ਸਾਹਿਬ ਨਾਲ ਵੀ ਗੱਲ ਕੀਤੀ ਆ, ਪਲਾਂਟ ਦੇ MD ਸਾਹਿਬ ਨਾਲ ਵੀ ਗੱਲ ਕਰਾਈ ਆ, ਤਾਂ ਕਿ ਕੋਈ ਮੁਸ਼ਕਲ ਨਾ ਹੋਵੇ। ਅਸੀਂ ਆਪਣੇ suger mill ਦੇ ਅਫਸਰ ਸਾਹਿਬਾਨ ਨੂੰ ਬੇਨਤੀ ਕੀਤੀ ਹੈ ਕਿ ਜਿੱਥੇ ਇੰਨੇ ਦਿਨ ਕੱਟੇ, ਅੱਜ ਦੀ ਰਾਤ ਸੋਏ ਹੋਣਾ, ਇਹ ਪਲਾਂਟ ਵਾਲਿਆਂ ਦੇ ਮਗਰ ਲਾ ਕੇ ਆਪਾਂ ਚਲਾ ਦਈਏ ਤਾਂ ਕਿ ਜਿਹੜੇ ਕਿਸਾਨ ਆ ਉਹ ਖਰਾਬ ਨਾ ਹੋਣ।
ਜੀ ਜੀ। ਅੱਛਾ, ਪਹਿਲਾਂ ਆਵਾਜ਼ ਵੀਰਵਾਰ ਸ਼ਾਮੀ 7-8 ਵਜੇ ਦੀ ਸੀਗੀ, ਹੁਣ ਤੁਸੀਂ ਦੁਪਹਿਰੇ 1 ਵਜੇ ਦੀ ਗੱਲ ਕਰ ਰਹੇ ਹੋ।
ਐਕਚੁਅਲੀ ਜੋ ਸਿਸਟਮ ਆ, 1 ਵਜੇ ਤੋਂ ਪਹਿਲਾਂ 12 ਵਜੇ ਵੀ ਹੋ ਸਕਦੀ ਆ, 1 ਵਜੇ ਵੀ ਹੋ ਸਕਦੀ। ਕਾਰਨ ਜੋ ਇਹਨਾਂ ਨੇ ਦੱਸਿਆ ਉਹਦੇ ਮੁਤਾਬਕ ਕਿ ਜੇ ਚਲਾਨ ਤੋਂ ਬਾਅਦ, ਪਲਾਂਟ ਚਲਾਉਣ ਤੋਂ ਬਾਅਦ 3-4 ਘੰਟੇ ਪਲਾਂਟ ਨੂੰ ਚਾਹੀਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਇੱਥੋਂ ਦੇ ਚੀਫ ਨੇ ਤੂਰ ਸਾਹਿਬ ਇਸ ਮਹਿਕਮੇ ਦੇ, ਉਹਨਾਂ ਨੇ ਦੱਸਿਆ ਕਿ ਜਦੋਂ ਪਲਾਂਟ ਚੱਲ ਪੈਂਦਾ ਆ ਤਾਂ ਉਦੋਂ 3-4 ਘੰਟੇ ਸਾਡੀਆਂ ਵੀ ਜਿਹੜੇ ਬੋਇਲਰ ਆ ਗਰਮ ਉਹਨਾਂ ਨੂੰ ਹੋਣ ਨੂੰ ਲੱਗਦੇ ਆ, ਤਾਂ ਅਸੀਂ ਖੁੱਲ੍ਹਾ ਟਾਈਮ ਦਿੱਤਾ ਕਿ 1 ਵਜੇ ਤੱਕ ਚਾਲੂ ਕਰ ਦਈਏ।
ਜੀ, ਠੀਕ ਹੈ ਜੀ, ਠੀਕ ਹੈ ਜੀ। ਹੁਣ ਉਮੀਦ ਕੀਤੀ ਜਾ ਸਕਦੀ ਹੈ ਜੀ?
ਬਾਕੀ ਤਾਂ ਜੀ ਉੱਪਰ ਵਾਲਾ ਆ, ਕੋਸ਼ਿਸ਼ਾਂ ਪੂਰੀਆਂ, ਮਿਹਨਤ ਪੂਰੀ ਆ।
ਕੋਸ਼ਿਸ਼ਾਂ ਪੂਰੀਆਂ, ਠੀਕ ਹੈ
ਮੈਂ ਅਫਸਰ ਸਾਹਿਬਾਨ ਦਾ ਧੰਨਵਾਦ ਕਰਦਾ ਕਿ ਜਿਹੜੇ ਡਟੇ ਆ, ਦਿਨ ਰਾਤ ਇੱਕ ਕੀਤੀ ਆ, ਔਰ GM ਸਾਹਿਬ ਦਾ ਖਾਸ ਕਰਕੇ ਧੰਨਵਾਦ ਕਰਦਾ ਕਿ ਉਹ ਕਹਿੰਦੇ ਮੇਰੇ ਕੋਲ ਜਿੱਥੇ ਮਰਜ਼ੀ ਸਾਈਨ ਕਰਾ ਲਓ, ਜੋ ਮਰਜ਼ੀ ਕਰਾ ਲਓ, ਮੇਰੀ ਮਿੱਲ ਚੱਲਣੀ ਚਾਹੀਦੀ ਆ।
ਜੀ ਚਲੋ ਕਿਸਾਨਾਂ ਨੂੰ ਰਾਹਤ ਹੋਵੇਗੀ,
ਜੇ ਕੋਈ ਹਾਂ, ਕਿਸਾਨਾਂ ਨੂੰ ਰਾਹਤ ਮਿਲਣੀ ਸਾਡਾ ਪਹਿਲੀ ਹੈਗੀ ਆ ਪ੍ਰਾਇੋਰਟੀ ਹੈ ਜੀ।
ਪ੍ਰਾਇੋਰਟੀ ਹੈ ਜੀ। ਜੀ ਜੀ GM ਸਾਹਿਬ ਨਾਲ ਗੱਲ ਕਰ ਲਓ ਜੀ। ਸਰ, ਹੁਣ ਸਥਿਤੀ ਕਾਬੂ 'ਚ ਹੈ ਜੀ?
ਬਿਲਕੁਲ ਬਿਲਕੁਲ ਕਾਬੂ ਹੈ।
ਜੀ।
ਮੈਂ ਮਤਲਬ ਜਿੰਨਾ ਮੈਨੂੰ ਸਹਿਯੋਗ ਮਿਲਿਆ, ਮੈਂ ਬਹੁਤ ਧੰਨਵਾਦੀ ਹਾਂ ਜ਼ਿਮੀਂਦਾਰਾਂ ਦਾ ਵੀ, ਕਿਸਾਨਾਂ ਦੇ ਮਤਲਬ ਬਹੁਤ ਜ਼ਿਆਦਾ ਸਾਥ ਦਿੱਤਾ ਜੀ, ਆਪਣੇ ਜ਼ਿਲ੍ਹਾ ਪ੍ਰਸ਼ਾਸਨ ਨੇ ਵੀ, ਮਾਨਯੋਗ ਹਲਕਾ ਇੰਚਾਰਜ ਵੀ ਮੇਰੇ ਨਾਲ ਉਦੋਂ ਤੋਂ ਹੀ ਇਨ ਟੱਚ ਰਹੇ ਸ਼ੁਰੂ ਪਹਿਲੇ ਦਿਨ ਤੋਂ ਹੀ, ਜਿਵੇਂ ਸਭ ਕੀ ਹੋ ਰਿਹਾ, ਕਿੰਨੇ ਵਜੇ ਕਿਹੜੀ ਲੇਬਰ ਆ ਰਹੀ, ਕਿੰਨੇ ਵਜੇ, ਮਤਲਬ ਇਹ ਦਿਨ ਰਾਤ ਇਦਾਂ ਦੇ ਮਤਲਬ ਮੇਰੇ ਨਾਲ ਚਿੰਤਤ ਸੀਗੇ।
ਠੀਕ ਹੈ ਜੀ। ਚਿੰਤਤ ਸੀ ਮਤਲਬ।
ਹਾਂਜੀ, ਤੇ ਇਦਾਂ ਡੀਸੀ ਸਾਹਿਬ ਵੀ ਉਦੋਂ ਸੋਮਵਾਰ ਵੀ ਵਿਜ਼ਿਟ ਕੀਤਾ ਸੀ, ਉਦੋਂ ਵੀ ਸਾਰਾ ਵਰਕ ਪਲੇਸ ਤੇ ਜਾ ਕੇ ਜਾਇਜ਼ਾ ਲਿਆ ਸੀ।
ਠੀਕ ਹੈ ਜੀ।
ਅੱਜ ਵੀ ਉਹਨਾਂ ਖੁਦ ਜਾ ਕੇ ਜਿਹੜੀ ਪਲਾਂਟ ਦੀ ਮੈਨੇਜਮੈਂਟ ਹੈ ਉਹਦੇ ਤੋਂ ਕੋਈ ਵੀ ਕਮਿਟਮੈਂਟ ਲੈ ਕੇ ਸਵੇਰੇ ਉਹਨਾਂ ਨੂੰ ਕਿਹਾ ਵੀ ਜਲਦੀ ਸਟਾਰਟ ਕਰੋ ਤਾਂ ਕਿ ਜਿਹੜਾ ਸਮੇਂ ਸਿਰ ਗੰਨੇ ਦੀ ਪੜਾਈ ਸ਼ੁਰੂ ਹੋ ਸਕੇ।
ਜੀ GM ਸਾਹਿਬ ਨਾ ਬੜੀ ਵਾਰ ਗੱਲ ਸੁਣਨ ਨੂੰ ਇਹ ਮਿਲਦੀ ਹੈ, ਕਹਿੰਦੇ ਗੰਨਾ ਮਿਲ ਤਾਂ ਠੀਕ ਹੈ, ਪਾਵਰ ਪਲਾਂਟ ਤੋਂ ਦਿੱਕਤ ਆਉਂਦੀ, ਕੋ ਜਨਰੇਸ਼ਨ ਪਲਾਂਟ ਤੋਂ। ਇਹ ਲੱਗਦਾ ਕਿ ਹੱਲ ਹੋ ਜਾਏਗਾ ਤਾਂ ਕੋਈ ਪੱਕਾ?
ਨਹੀਂ, ਪੱਕਾ ਹੱਲ ਤੇ ਫਿਰ ਇਹ ਜਿਹੜਾ ਹੈਗਾ ਜੀ, ਇਹ ਆਫ ਸੀਜ਼ਨ the job ਆ ਜਿਹੜੀ ਕਿ ਹੁਣ ਸਾਨੂੰ ਸੀਜ਼ਨ 'ਚ ਕਰਨੀ ਪੈ ਰਹੀ ਆ, ਤੇ ਬਾਕੀ ਕੋਈ ਗੱਲ ਨਹੀਂ ਜੀ, ਪਰਮਾਤਮਾ ਕਿਰਪਾ ਕਰੇ ਪੱਕਾ ਹੱਲ ਕੱਢਾਂਗੇ।
ਜੀ ਹਾਂ, ਵੱਡੀ ਗੱਲ ਇਹ ਹੈ, ਮਹੱਤਵਪੂਰਨ ਗੱਲ ਇਹ ਹੈ ਕਿ ਆਫ ਸੀਜ਼ਨ ਦਾ ਕੰਮ ਤੁਹਾਨੂੰ ਸੀਜ਼ਨ 'ਚ ਕਰਨਾ ਪੈਣਾ ਤੇ ਕਮੀ ਪੇਸ਼ੀ ਤਾਂ ਫਿਰ ਕੋ ਜਨਰੇਸ਼ਨ ਪਲਾਂਟ ਵਾਲੇ ਪਾਸੇ ਹੋਈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਉਹ ਤਾਂ ਸਾਰਿਆਂ ਦੇ ਜੱਗ ਜ਼ਾਹਰ ਹੈ ਜੀ, ਸਭ ਦੇ ਸਾਹਮਣੇ।
ਚਲੋ ਫਿਰ ਵੀ ਤੁਸੀਂ ਉਪਰਾਲੇ ਕਰ ਰਹੇ ਹੋ।
ਫਿਰ ਵੀ ਕਰ ਰਹੇ ਹਾਂ ਜੀ ਆਪਣੇ ਲੈਵਲ ਤੇ। ਸਾਡੇ ਸਮੂਹ ਜਿਹੜੇ ਸ਼ੂਗਰ ਫੈਡ ਦੇ ਅਧਿਕਾਰੀ, ਉਹਨਾਂ ਵੱਲੋਂ ਮੈਨੂੰ ਪੂਰਾ ਮਤਲਬ ਉੱਪਰ ਉਹਨਾਂ ਦਾ ਹੌਸਲਾ ਅਫਜ਼ਾਈ ਆ। ਤੁਹਾਨੂੰ ਦੱਸਿਆ ਬਾਰ-ਬਾਰ ਵੀ ਹਰ ਕਿਸੇ ਤੋਂ ਪੂਰਾ ਸਹਿਯੋਗ ਮਿਲਿਆ। ਸਾਡੀ ਟੀਮ ਇਸੇ ਕਰਕੇ ਦਿਨ ਰਾਤ ਲੱਗੀ ਆ, ਸਾਰੀਆਂ ਮਿੱਲਾਂ 'ਚੋਂ ਅਸੀਂ ਲੇਬਰ ਬੁਲਾ ਕੇ ਜਿਹੜਾ ਕੰਮ ਕਰਵਾ ਰਹੇ ਹਾਂ।
ਇੱਕ ਸਵਾਲ ਹੈ ਜੋ ਕਿਸਾਨ ਵੀਰ ਵੀ ਲੈਣਾ ਚਾਹੁੰਦੇ ਆ, ਆਫ ਸੀਜ਼ਨ ਵਿੱਚ ਕੋ ਜਨਰੇਸ਼ਨ ਪਲਾਂਟ ਵਾਲਿਆਂ ਦਾ ਤਾਲਮੇਲ ਨਹੀਂ ਬਣਾਇਆ ਜਾਂਦਾ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਤਾਲਮੇਲ ਜੀ। ਮੈਂ ਇੱਕ ਮਹੀਨਾ ਪਹਿਲਾਂ ਜੁਆਇਨ ਕੀਤਾ ਸੀਜ਼ਨ ਚੱਲਣ ਤੋਂ, ਮੇਰਾ ਖਿਆਲ 4 ਕਿ 5 ਮੀਟਿੰਗਾਂ ਮੈਂ 20 ਦਿਨਾਂ 'ਚ ਕਰਤੀਆਂ, ਔਰ ਉਹਦੇ 'ਚ ਸਾਨੂੰ ਇਹੀ ਇੰਸ਼ੋਰੈਂਸ ਦੇਈ ਗਿਆ। ਸਾਡੇ ਬੋਰਡ ਆਫ ਡਾਇਰੈਕਟਰ ਦੇ ਨਾਲ ਵੀ ਮੀਟਿੰਗਾਂ ਹੋਈਆਂ, ਕਿਸਾਨ ਯੂਨੀਅਨ ਦੇ ਮੌਜੂਦਗੀ 'ਚ ਮੀਟਿੰਗਾਂ ਵੀ ਸਾਡਾ ਪਲਾਂਟ ਠੀਕ ਹੈ ਜੀ, ਸਾਡਾ ਪਲਾਂਟ। ਇਹ ਤਾਂ ਜਦੋਂ ਬੰਦ ਹੋਇਆ ਫਿਰ ਅੰਦਰ ਜਾ ਕੇ ਸਾਡੇ ਟੈਕਨੀਕਲ ਸਟਾਫ ਨੇ ਦੇਖਿਆ, ਫਿਰ ਇਹ ਚੀਜ਼ਾਂ ਸਾਹਮਣੇ।
ਅੱਛਾ, ਵੀ ਜੇ ਹੁਣ ਕਿਸਾਨਾਂ ਦਾ ਨੁਕਸਾਨ ਹੈ, ਕੋ ਜਨਰੇਸ਼ਨ ਪਲਾਂਟ ਵਾਲਿਆਂ ਨੂੰ ਕੋਈ ਪਲੰਟੀ ਪਊਗੀ ਜੀ ਫਿਰ?
ਨਹੀਂ ਜੀ, ਇੱਦਾਂ ਦੀ ਹੁਣ ਮੈਂ ਕੁਛ ਨਹੀਂ ਇਹਨਾਂ ਦੀ ਸਟੇਟਮੈਂਟ ਦੇ ਸਕਦਾ ਜੀ।
ਉਹ ਸਾਡੇ ਆਪ ਦੇ ਨਹੀਂ ਦਿੰਦੇ ਹੈਗੇ, ਪੈਨਲਟੀ ਦੇਣੀ ਉਹਨਾਂ ਨੇ।
ਹਾਂਜੀ ਹਾਂਜੀ।
ਉਹ ਤਾਂ 10 ਕਰੋੜ ਰੁਪਇਆ ਸਾਡਾ ਬਕਾਇਆ ਖੜਾ ਉਹਨਾਂ ਵੱਲਾਂ 10 ਕਰੋੜ 44 ਲੱਖ ਰੁਪਇਆ ਉਹ ਨਹੀਂ ਮਿਲ ਰਿਹਾ।
ਜੀ
ਆ ਹੁਣ ਪੈਸੇ ਸਾਰੇ ਮਿਲ ਕੋਲੋਂ ਲਾ ਕੇ ਫੇਰ ਚੱਲ ਆ ਰਹੇ ਆ।
ਫਿਰ ਆਪੇ ਹੀ ਬਾਲੀ ਹੈ ਫਿਰ।
ਹਾਂ, ਸਭ ਹੀ ਆ ਠੀਕ ਹੈ।
ਠੀਕ ਹੈ ਜੀ। ਸਰ, ਤੁਹਾਡੇ ਮਨ 'ਚ ਮੈਂ ਫੀਲ ਕਰ ਪਾ ਰਿਹਾ ਬਲਬਲੇ ਆ ਰਹੇ ਆ ਜੀ। ਜੀ
ਸੂਰੀ ਸਾਹਿਬ, ਜ਼ਿੰਦਗੀ 'ਚ ਪਹਿਲੀ ਵਾਰੀ ਹੋਇਆ ਕਿ suger mill ਦੇ ਵਿੱਚ ਅੰਦਰ ਟਰਾਲੀਆਂ ਆਈਆਂ ਜਿਹੜੀਆਂ ਵਾਪਸ ਗਈਆਂ। ਇਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਆ, ਪਰ ਸਰਕਾਰ ਪੂਰੀ ਇਸ 'ਚ ਪੂਰੀ ਇਨਵੋਲਵ ਆ, ਪੂਰੀ ਇਸ ਨੂੰ ਦੇਖ ਰਹੀ ਆ।
ਨਵਾਂ ਸ਼ਹਿਰ।
ਡੀਸੀ ਸਾਹਿਬ ਨੇ ਬਹੁਤ ਉਪਰਾਲੇ ਕਰੇ ਹੋ ਆ, ਹਲਕਾ ਇੰਚਾਰਜ ਨੇ, ਜਿੰਨੇ ਸਾਡੇ ਜ਼ਿਮੀਂਦਾਰ ਭਰਾ ਸੀ ਉਹਨਾਂ ਨੇ ਵੀ ਬਹੁਤ ਉਪਰਾਲੇ ਆਪਣੇ ਆਪਣੇ ਤੌਰ ਤੇ ਕਰੇ ਆ। ਆਸ ਆ, ਹਾਂਜੀ, ਸਰਕਾਰ ਇਸ ਤੌਰ ਤੇ ਪੂਰੀ ਲੱਗੀ ਹੋ ਇਹਦੇ ਉਪਰਾਲੇ ਕਰਨੇ, ਕਿਉਂਕਿ ਜਦੋਂ ਮਿੱਲਾਂ ਚੱਲਦੀਆਂ ਸਰਕਾਰ ਟਾਈਮ ਦਿੰਦੀ ਆ ਵੀ ਇੰਨੀ ਤਰੀਕ ਨੂੰ ਮਿਲ ਚੱਲਣੀ ਆ।
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਪੋਜ਼ਿਟਿਵ ਤੌਰ ਤੇ ਸਰਕਾਰ ਇਨਵੋਲਵ ਹੈ, ਪੋਜ਼ਿਟਿਵ ਵੇ ਨਾਲ। ਠੀਕ ਹੈ ਜੀ।
ਜਦੋਂ ਕੋਈ ਜੇ ਕੋਈ ਦਿੱਕਤ ਆ ਗਈ ਆ ਤੇ ਅੱਜ ਵੀ ਸਰਕਾਰ ਇਸ ਚੀਜ਼ ਲਈ ਉਪਰਾਲੇ ਪੂਰੇ ਕਰ ਰਹੀ ਆ। ਆਸ ਆ ਵੀ ਕੱਲ੍ਹ ਨੂੰ ਜਿਹੜਾ ਪਲਾਟ ਆ ਉਹ ਚੱਲ ਪਊਗਾ। ਪਰ ਜ਼ਿੰਦਗੀ 'ਚ ਪਹਿਲੀ ਵਾਰੀ ਹੋਇਆ ਕਿ suger mill ਦੇ ਵਿੱਚੋਂ ਆਈਆਂ ਟਰਾਲੀਆਂ ਬਾਹਰ ਗਈਆਂ। ਇਸ ਚੀਜ਼ ਦਾ ਸਾਨੂੰ ਬਹੁਤ ਦੁੱਖ ਆ, ਉਹਨਾਂ ਕਿਸਾਨਾਂ ਨੂੰ ਬਹੁਤ ਪਰੇਸ਼ਾਨੀ ਹੋਈ ਹੈ, ਬਹੁਤ ਤਕਲੀਫ ਝੱਲਣੀ ਪਈ।
ਤਕਲੀਫ ਝੱਲਣੀ ਪਈ ਆ ਕਿਸਾਨਾਂ ਨੂੰ।
ਹਾਂਜੀ ਹਾਂਜੀ, ਬਿਲਕੁਲ ਜੀ।
ਔਰ ਦੇਖੋ ਹੁਣ ਪੋਹ ਦਾ ਮਹੀਨਾ ਸ਼ੁਰੂ ਹੋ ਗਿਆ ਤੇ ਜਦੋਂ ਫਗਵਾੜੇ ਜਾਣਾ ਜਾਂ ਕਿਤੇ ਹੋਰ ਜਾਣਾ, ਤਕਲੀਫ ਤਾਂ ਆਉਂਦੀ ਹੈ।
ਹਾਂਜੀ ਹਾਂਜੀ, ਬਹੁਤ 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 ਤਕਲੀਫ ਹੋਈ ਇਸ ਚੀਜ਼ ਦੀ। ਜਿੱਥੇ ਸਾਰੀ ਮੈਨੇਜਮੈਂਟ ਨੂੰ GM ਸਾਹਿਬ, ਉੱਥੇ ਜਿੰਨੇ ਵੀ ਕਿਸਾਨ ਆ, ਜਿੰਨੇ ਉਹ ਬੋਰਡ ਆਫ ਡਾਇਰੈਕਟਰ ਦੇ ਮੈਂਬਰ ਨੇ, ਇਹ ਵੀ ਸਾਰੇ ਕਿਸਾਨ ਪਰਿਵਾਰਾਂ ਚੋਂ ਨੇ, ਕਿਉਂਕਿ ਇਹ ਸਾਨੂੰ ਦੁੱਖ ਦਾ ਪਤਾ ਆ ਕਿ ਜਿਹੜਾ ਐਡੀ ਦੂਰ ਨੂੰ ਗੰਨਾ ਲੈ ਕੇ ਗਏ ਆ, ਉਹਦੇ ਵਿੱਚ ਖਰਚਾ ਵੀ ਬਹੁਤ ਆਉਂਦਾ ਆ, ਜ਼ਿਮੀਂਦਾਰ ਬਹੁਤ ਪਰੇਸ਼ਾਨ ਹੋਏ, ਇਸ ਗੱਲ ਦਾ ਸਾਨੂੰ ਦੁੱਖ ਵੀ ਆ।
ਪਰੇਸ਼ਾਨੀ ਸਾਰਿਆਂ ਨੂੰ ਹੁੰਦੀ ਦੇਖ ਕੇ,
ਪਰ ਇੰਡਸਟਰੀ ਆ, ਬਹੁਤ ਵੱਡੀ ਇੰਡਸਟਰੀ ਆ, ਇਹਦੇ ਵਿੱਚ ਜੇ ਕੋਈ ਦਿੱਕਤ ਆਈ ਆ, ਉਹਲੇ ਸਰਕਾਰ ਉਪਰਾਲੇ ਬਹੁਤ ਕਰ ਰਹੀ ਆ, ਉੱਥੇ ਉਹਨਾਂ ਦਾ ਧੰਨਵਾਦ ਵੀ ਆ ਡੀਸੀ ਸਾਹਿਬ ਦਾ ਵੀ, ਪ੍ਰਧਾਨ ਜੀ ਬੱਲੂ ਜੀ, ਇਹਨਾਂ ਦਾ ਵੀ ਪੂਰਾ ਉਪਰਾਲੇ ਕਰ ਰਹੇ ਨੇ।
ਚੰਗੀ ਗੱਲ ਜੀ। ਜੀ, ਕੋਈ ਕਿਸਾਨਾਂ ਨੂੰ ਸੁਨੇਹਾ ਤੁਸੀਂ ਜਾਂਦੇ ਜਾਂਦੇ ਦੇਣਾ?
ਬਸ ਮੈਂ ਹੀ ਤਾਂ ਕਿਸਾਨਾਂ ਨੂੰ, ਜਿੱਥੇ ਉਹਨਾਂ ਨੇ ਇੰਨੇ ਦਿਨ ਸਬਰ ਕੀਤਾ, ਹੁਣ ਇੱਕ ਦਿਨ ਦੀ ਗੱਲ ਆ, ਅਸੀਂ ਮਾਫੀ ਮੰਗਦੇ ਹਾਂ ਉਹਨਾਂ ਤੋਂ ਵੀ। ਫਿਰ ਵੀ ਮੈਂ ਉਹਨਾਂ ਦਾ ਫੇਰ ਦੁਬਾਰਾ ਧੰਨਵਾਦ ਕਰਦਾ ਕਿ ਉਹਨਾਂ ਨੇ ਮਤਲਬ ਸਾਥ ਦਿੱਤਾ ਸ਼ੂਗਰ ਮੈਨੇਜਮੈਂਟ ਦਾ, ਮਿਲ ਦਾ ਬਈ ਔਖ ਕੱਟ ਲਈ ਆ।
ਠੀਕ ਹੈ ਜੀ,
ਬਾਕੀ ਆਪਾਂ ਨਹੀਂ ਚਾਹੁੰਦੇ ਕਿ ਸਾਡੇ suger mill 'ਚ ਆਈ ਟਰਾਲੀ ਵਾਪਸ ਕਿਸੇ ਹੋਰ ਮਿਲ 'ਚ ਜਾਵੇ, ਕਿਉਂਕਿ ਇਹ ਮਿੱਲ ਪੰਜਾਬ ਦੀਆਂ ਨੰਬਰਾਂ ਦੇ ਵਿੱਚ ਮਿੱਲ ਆ।
ਠੀਕ ਹੈ ਜੀ, ਠੀਕ।
ਚੇਅਰਮੈਨ ਸਾਹਿਬ ਨੂੰ ਪੁੱਛੋ ਚਮਨ।
ਬਹੁਤ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
15 ਦਿਨ ਦਾ ਕੰਮ ਸੀ ਇਹ,
ਆਓ ਜੀ, ਨਸੀਬੋ ਦੇ ਮਾਲਕ ਨੇ ਇਹ,
15 ਦਿਨ ਦਾ ਕੰਮ ਸੀ ਜਿਹੜਾ ਐਮਡੀ ਸਾਹਿਬ ਨੇ ਸਾਰੀਆਂ ਮਿੱਲਾਂ ਦੇ ਵਿੱਚੋਂ ਮੰਗਵਾ ਕੇ, ਸਾਰੀਆਂ ਮਿੱਲਾਂ ਦੇ ਵਿੱਚੋਂ ਮੁਲਾਜ਼ਮ ਮੰਗਵਾ ਕੇ ਦਿਨ ਔਰ ਰਾਤ ਕਰਕੇ ਕੀਤਾ। 15 ਦਿਨ ਦਾ ਕੰਮ ਜਿਹੜਾ 3 ਦਿਨ ਦੇ ਵਿੱਚ ਖਤਮ ਕੀਤਾ।
ਉਹਨਾਂ ਦੀ ਗੱਲ ਤੋਂ ਜਜ਼ਬੇ ਦਾ ਪਤਾ ਲੱਗਦਾ ਜੀ। ਚਮਨ ਜੀ, ਇੱਥੇ ਨਸੀਬ ਚਮਕਣਗੇ ਕਿ ਨਹੀਂ?
ਚਮਕੂਗੇ ਜੀ। ਇੱਥੇ ਇਦਾਂ ਨਾ ਜੀ, ਜਿਹੜਾ 5-6 ਦਿਨ ਤੋਂ ਤਕਰੀਬਨ ਮਿਲ ਬੰਦ ਸੀ, ਜ਼ਿਮੀਂਦਾਰ ਬੜਾ ਜਲੀਲ ਹੋ ਰਿਹਾ ਸੀ, ਗੰਨਾ ਵਾਪਸ ਜਾ ਰਿਹਾ ਸੀ ਆਪਣੇ ਹੋਰ ਮਿੱਲਾਂ ਲਈ। ਇਹਦੇ ਲਈ ਸਾਡੇ ਜੋ ਮੈਨੇਜਮੈਂਟ ਹੈ, ਡੀਸੀ ਸਾਹਿਬ ਨੇ, ਸਾਡੇ ਆਪਣੇ ਹਲਕਾ ਇੰਚਾਰਜ ਬੱਲੂ ਜੀ, ਸਾਰਿਆਂ ਨੇ ਬੜਾ ਨੱਠ ਭੱਜ ਕਰਕੇ ਇਹਨਾਂ ਨੇ ਪਲਾਂਟ ਵਾਲੇ ਮਗਰ ਪੈ ਕੇ ਹੁਣ ਫਿਊਲ ਦਾ ਸੀ ਸਾਰਾ ਕੁਝ ਹੋ ਗਿਆ, ਉਹ ਘੱਟ ਸੀ, ਉਹ ਵੀ ਇਹਨਾਂ ਨੇ ਹੁਣੇ ਇੰਤਜ਼ਾਮ ਕਰਕੇ ਵੀ ਕੱਲ੍ਹ ਨੂੰ ਸਾਨੂੰ ਜਿਹੜਾ ਨਾ ਫਿਊਲ ਹੈ ਉਹ ਚਾਹੀਦਾ ਤਾਂ ਮਿਲ ਚੱਲੂਗੀ, ਕਿਉਂਕਿ ਇਹ ਨਾ ਹੋਵੇ ਇੱਕ ਦਿਨ ਚੱਲ ਕੇ ਫੇਰ ਦੁਬਾਰਾ ਖੜ੍ਹ ਜਾਵੇ।
ਜੀ।
ਸੋ ਬੜੇ ਧੰਨਵਾਦੀ ਹਾਂ ਜ਼ਿਮੀਂਦਾਰਾਂ ਦੇ ਵੀ, ਨਹੀਂ ਤਾਂ ਇੰਨੇ ਦਿਨ ਦੇ ਵਿੱਚ ਕਾਫੀ ਕੁਛ ਆਪਣੇ ਤੋਂ ਧਰਨੇ ਲੱਗ ਜਾਂਦੇ ਆ, ਪਰ ਉਹਨੇ ਵੀ ਸਬਰ ਕੀਤਾ, ਸੋ ਉਹਨਾਂ ਨੇ ਵੀ ਧੰਨਵਾਦੀ ਹਾਂ ਜੀ ਕਿਸਾਨ ਬਹੁਤ ਜ਼ਿਆਦਾ।
ਸਬਰ ਕੀਤਾ। ਕਿਸਾਨਾਂ ਦਾ ਵੀ ਵੱਡਾ ਦਿਲ ਹੈ, ਵੱਡਾ ਦਿਲ ਹੈ। ਔਰ ਇਹਦੇ ਪਿੱਛੇ ਲਿਖਿਆ ਜੀ, ਦਿਖਾ ਦਿਓ, ਤਿੰਨ ਰੰਗ ਨਹੀਂ ਲੱਭਣੇ, ਹੁਸਨ ਜਵਾਨੀ ਤੇ ਮਾਪੇ, ਤੇ ਚਾਰ ਰੰਗ ਹੋ ਗਏ, ਚੌਥੇ ਸਿਆਪੇ ਵੀ ਆ ਜਿਹੜੇ ਇੱਥੇ ਆ ਕੇ ਪੈ ਜਾਂਦੇ। ਪਰ ਚਲੋ, ਜੇ ਰਲ ਮਿਲ ਕੇ ਸਾਰਿਆਂ ਨੇ ਕੋਸ਼ਿਸ਼ਾਂ ਕੀਤੀਆਂ ਆ ਤਾਂ ਆਪਾਂ ਧੰਨਵਾਦੀ ਹਾਂ, ਸ਼ਲਾਘਾ ਵੀ ਬਣਦੇ ਆ, ਕਰਦੇ ਆ। ਮੁਨਕਰ ਨਹੀਂ ਹੋ ਸਕਦੀ ਉਹ ਕਿਸਾਨਾਂ ਨੂੰ ਤਕਲੀਫ ਆਈ ਹੈ, ਲੇਕਿਨ ਇਹਨਾਂ ਦੀ ਕੋਸ਼ਿਸ਼ਾਂ ਨੂੰ ਜ਼ਰੂਰ ਆਪਾਂ ਉਹਦੀ ਤਾਰੀਫ ਕਰ ਸਕਦੇ, ਉਹਦੀ ਸ਼ਲਾਘਾ ਵੀ ਕਰ ਸਕਦੇ ਹਾਂ। ਉਮੀਦ ਕਰਦੇ ਹਾਂ ਕੱਲ ਤੋਂ ਬਾਅਦ ਕਿਸਾਨਾਂ ਨੂੰ ਕੋਈ ਤੰਗੀ ਨਹੀਂ ਆਵੇਗੀ, ਔਰ ਜੇ ਕਿਤੇ ਕੋਈ ਤੰਗੀ ਆਉਂਦੀ ਹੈ ਤਾਂ ਹਮੇਸ਼ਾ ਆਪਾਂ ਉਹਨਾਂ ਦੀ ਆਵਾਜ਼ ਬਣ ਕੇ ਡਟ ਕੇ ਉਹਨਾਂ ਨਾਲ ਖੜੇ ਹਾਂ। ਬਹੁਤ ਬਹੁਤ ਸ਼ੁਕਰੀਆ, ਬਣੇ ਰਹਿਣਾ ਵੀ ਨਵਾਂ ਸ਼ਰਮ ਜੋੜੀ ਦਿਨ ਸਰੀ ਕੈਮਰਾ ਪਰਸਨ ਨੂੰ ਇਜਾਜ਼ਤ ਦਿਓ। ਬਹੁਤ ਜਲਦੀ ਫਿਰ ਤੋਂ ਸਤਿ ਸ਼੍ਰੀ ਅਕਾਲ।